ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhhistory ਵਿੱਚ। ਸੋ ਦੋਸਤੋ, ਅੱਜ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਮੰਡ ਦਾ ਬਾਦਸ਼ਾਹ ਸ਼ਹੀਦ ਭਾਈ ਅਵਤਾਰ ਸਿੰਘ ਬ੍ਰਹਮੇ ਹੋਰਾਂ ਬਾਰੇ। ਸੋ ਵੀਡੀਓ ਅੱਜ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੇ ਨੂੰ ਸੁਣਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਭਾਈ ਅਵਤਾਰ ਸਿੰਘ ਬ੍ਰਹਮੇ ਦਾ ਜਨਮ ਪਿਤਾ ਸੋਹਣ ਸਿੰਘ ਦੇ ਘਰ ਮਾਤਾ ਚੰਨਣ ਕੌਰ ਦੀ ਕੁੱਖੋਂ ਪਿੰਡ ਬ੍ਰਹਮਪੁਰਾ ਵਿਖੇ ਸੰਨ 1952 ਨੂੰ ਹੋਇਆ। ਮੁੱਢਲੀ ਵਿੱਦਿਆ ਆਪ ਆਪਣੇ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਹੀ ਪ੍ਰਾਪਤ ਕਰਨ ਲੱਗੇ। ਉਦੋਂ ਆਪ 6ਵੀਂ ਕਲਾਸ ਵਿੱਚ ਪੜ੍ਹਦੇ ਸਨ ਜਦੋਂ ਕੋਈ ਅਣਖੀਲਾ ਤੀਰ ਖਾ ਕੇ ਆਪ ਪਰਿਵਾਰ ਤੋਂ ਉਪਰਾਮ ਹੋ ਗਏ ਤੇ ਬਚਪਨ ਵਿੱਚ ਹੀ ਅਕਾਲ ਪੁਰਖ ਦੀ ਫੌਜ ਦਾ ਸਿਪਾਹੀ ਬਣਨ ਹਿੱਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲਿਆਂ ਦੇ nihungsingh ਦਲ ਬਿਧੀ ਚੰਦੀਆਂ ਵਿੱਚ ਜਾ ਰਲੇ। ਉਸ ਤੋਂ ਬਾਅਦ ਜੇਕਰ ਆਪ ਆਪਣੇ ਪਿੰਡ ਵੀ ਗੇੜਾ ਲਾਉਂਦੇ ਤਾਂ ਨਿਹੰਗ ਸਿੰਘਾਂ ਦੇ ਦਲ ਦੇ ਨਾਲ ਹੀ ਹੁੰਦੇ। ਨਾਮ ਸਿਮਰਨ ਦੇ ਰਸੀਆ ਹੋਣ ਕਾਰਨ ਆਪ ਸਾਰੇ ਜਥੇ ਵਿੱਚ ਹਰਮਨ ਪਿਆਰੇ ਹੋ ਗਏ। ਆਪ ਵਿਚਲੇ ਸੰਤ ਵਾਲੇ ਗੁਣਾਂ ਦਾ ਆਪ ਦੇ ਕਈ ਵਾਰ ਦਿਨ ਵਿੱਚ 18-18 ਘੰਟੇ gurbani ਪਾਠ ਅਤੇ ਸਿਮਰਨ ਕਰਨ ਤੋਂ ਮਿਲਦਾ ਸੀ। ਦੂਜੇ ਪਾਸੇ ਆਪ ਸਿਪਾਹੀ ਵਾਲੇ ਗੁਣਾਂ 'ਚ ਵੀ ਪ੍ਰਵੀਨ ਸਨ। ਬਾਬਾ ਦਇਆ ਸਿੰਘ ਜੀ ਆਪ ਨੂੰ ਭਾਈ ਬ੍ਰਹਮ ਸਿੰਘ ਕਹਿ ਕੇ ਬੁਲਾਉਂਦੇ ਸਨ। ਜਥੇ ਵਿੱਚ ਰਹਿੰਦਿਆਂ ਹੀ ਆਪ ਖਾਲਸੇ ਦੀ ਰਵਾਇਤੀ ਸ਼ਸਤਰ ਵਿੱਦਿਆ ਵਿੱਚ ਵੀ ਪ੍ਰਵੀਨ ਹੋ ਗਏ ਅਤੇ ਘੋੜਸਵਾਰੀ ਵਿੱਚ ਵੀ ਆਪ ਦੋ ਘੋੜਿਆਂ ਦੀ ਸਵਾਰੀ ਬੜੀ ਪ੍ਰਵੀਨਤਾ ਨਾਲ ਕਰਕੇ ਉਹਨਾਂ ਨੂੰ ਦੌੜਾਉਣ ਲੱਗ ਪਏ ਸਨ। ਜੂਨ 1984 ਵਿੱਚ ਜਦੋਂ ਇੰਦਰਾ ਨੇ ਸ੍ਰੀ darbarsahib ਦੀ ਹਿੱਕ ਨੂੰ ਟੈਂਕਾਂ ਨਾਲ ਮਿੱਧਿਆ ਤਾਂ ਸਿੱਖ ਗੱਭਰੂ ਦਿੱਲੀ ਦੀ ਇਹ ਭਾਜੀ ਮੋੜਨ ਲਈ ਬੇਤਾਮ ਹੋ ਗਏ। ਅਵਤਾਰ ਸਿੰਘ ਨੇ ਵੀ ਪਤੰਗਿਆਂ ਦੇ ਕਾਫਲੇ ਸੰਗ ਰਲਣ ਦਾ ਫੈਸਲਾ ਕੀਤਾ। ਹੁਣ ਇਸ ਤਰ੍ਹਾਂ ਆਪ ਜਥੇ ਨੂੰ ਅਲਵਿਦਾ ਕਹਿ ਕੇ ਜੁਝਾਰੂ ਕਾਫਲੇ ਵਿੱਚ ਜਾ ਰਲੇ। ਪਹਿਲਾਂ ਆਪ ਨੇ ਤੱਤ ਖਾਲਸਾ ਜਥੇਬੰਦੀ ਬਣਾਈ, ਫਿਰ ਭਾਈ ਅਰੁੜ ਸਿੰਘ ਹੋਰਾਂ ਨਾਲ ਆਰਮਡ ਫੋਰਸ ਵਿੱਚ ਸੇਵਾ ਕਰਦੇ ਰਹੇ, ਜੋ ਕਿ ਭਾਈ ਅਰੋੜ ਸਿੰਘ ਜੀ ਦੀ ਗ੍ਰਿਫਤਾਰੀ ਤੋਂ ਬਾਅਦ ਆਪ ਦੀ ਕਮਾਂਡ ਹੇਠ ਆ ਕੇ ਕੁਝ ਹੋਰ ਗਰੁੱਪਾਂ ਨਾਲ ਏਕਾ ਕਰਕੇ ਲਿਬਰੇਸ਼ਨ ਫੋਰਸ ਦੇ ਰੂਪ ਵਿੱਚ ਸੰਗਠਿਤ ਹੋ ਗਈ। ਆਪ ਲਿਬਰੇਸ਼ਨ ਫੋਰਸ ਦੇ ਪਹਿਲੇ ਚੀਫ ਜਨਰਲ ਚੁਣੇ ਗਏ ਤੇ ਅਵਤਾਰ ਸਿੰਘ ਬ੍ਰਹਮਾ ਦੇ ਨਾਂ ਨਾਲ ਛੇਤੀ ਹਰਮਨ ਪਿਆਰੇ ਹੋ ਗਏ। ਆਪ ਸਟੇਨ ਗਨ ਤੋਂ ਲੈ ਕੇ ਰਾਕਟ ਲਾਂਚਰ ਤੱਕ ਚਲਾਉਣ ਵਿੱਚ ਕਹਿੰਦੇ ਵੀ ਬਹੁਤ ਮਾਹਰ ਸਨ। ਇਲਾਕੇ ਅੰਦਰ ਆਪ ਦੀ ਪ੍ਰਸਿੱਧੀ ਜਿੱਥੇ ਮਜ਼ਲੂਮ ਤੇ ਨੀ ਆਸਰੇ ਲੋਕਾਂ ਲਈ ਤਸੱਲੀ ਦਾ ਕਾਰਨ ਬਣੀ, ਉੱਥੇ ਹੀ ਦੁਸ਼ਟ ਤਾਕਤਾਂ ਲਈ ਭੈ ਅਤੇ ਬੁਖਲਾਹਟ ਦਾ ਕਾਰਨ ਬਣ ਗਈ। ਕੁਝ ਦੁਸ਼ਟ ਤਾਕਤਾਂ ਅਜਿਹੀਆਂ ਵੀ ਸਨ ਜੋ ਕਿ ਮਜ਼ਲੂਮ ਲੋਕਾਂ ਤੇ ਜ਼ੁਲਮ ਕਰਕੇ ਆਪਣੇ ਆਪ ਨੂੰ ਖੱਬੀ ਖਾਂ ਸਮਝਣ ਲੱਗ ਪਏ ਸਨ। ਉਹ ਭਾਈ ਬ੍ਰਹਮਾ ਨਾਲ ਪੰਜਾ ਪਾਉਣ ਦਾ ਸ਼ੌਂਕ ਰੱਖਣ ਲੱਗੇ। ਚੋਹਲਾ ਸਾਹਿਬ ਥਾਣੇ ਦਾ ਇੰਚਾਰਜ ਥਾਣੇਦਾਰ ਸ਼ਿਵਦੇਵ ਸਿੰਘ, ਜੋ ਕਿ ਇਲਾਕੇ ਅੰਦਰ ਕਰੂਰ ਸੁਭਾਅ ਕਾਰਨ ਸ਼ਿੱਬੂ ਕਰਕੇ ਪ੍ਰਸਿੱਧ ਸੀ, ਐਸੀ ਲੋਕਾਂ ਦੀ ਸ਼੍ਰੇਣੀ ਵਿੱਚ ਆਉਂਦਾ ਸੀ। ਉਸ ਨੇ ਇਲਾਕੇ ਦੇ ਸਿੱਖ ਲਹਿਰ ਦੇ ਹਮਦਰਦ ਸਮਝੇ ਜਾਣ ਵਾਲੇ ਸਿੱਖਾਂ ਨੂੰ ਆਪਣੇ ਜ਼ੁਲਮ ਦਾ ਨਿਸ਼ਾਨਾ ਬਣਾਉਂਦੇ ਹੋਏ ਇੱਕ ਗੱਲ ਕਹਿਣੀ ਆਰੰਭ ਕਰ ਦਿੱਤੀ ਕਿ ਮੈਂ ਤੁਹਾਡੀ ਬ੍ਰਹਮੀ ਵੇਖਣੀ ਹੈ, ਲਿਆਓ ਸਾਹਮਣੇ ਜੇ ਉਹਦੇ 'ਚ ਹਿੰਮਤ ਹੈ ਤਾਂ। ਸ਼ਿੱਬੂ ਦਾ ਇਹ ਤਕੀਆ ਕਲਾਮ ਹਵਾਵਾਂ ਵਿੱਚ ਘੁਲ ਕੇ ਇਲਾਕੇ ਅੰਦਰ ਫੈਲ ਗਿਆ ਤੇ ਇੱਕ ਦਿਨ ਭਾਈ ਅਵਤਾਰ ਸਿੰਘ ਬ੍ਰਹਮਾ ਦੇ ਕੰਨਾਂ ਤੱਕ ਵੀ ਜਾ ਪੁੱਜਾ।
ਭਾਈ ਬ੍ਰਹਮਾ ਨੇ ਸ਼ਿੱਬੂ ਨੂੰ ਸਿੱਧੇ ਹੋ ਕੇ ਮਿਲਣ ਦਾ ਫੈਸਲਾ ਕਰ ਲਿਆ। ਹੁਣ ਫਿਰ ਇੱਕ ਵਾਰ ਆਪ ਨੇ ਨਾਕਾ ਲਾ ਕੇ ਸ਼ਿੱਬੂ ਦੀ ਅਗਵਾਈ ਹੇਠਲੀ ਪੂਰੀ ਪੁਲਿਸ ਦੀ ਟੁਕੜੀ ਨੂੰ ਸਰਹਾਲੀ ਕੋਲ ਇੱਕ ਪੁਲੀ ਤੇ ਘੇਰ ਲਿਆ। ਮੌਤ ਸਾਹਮਣੇ ਵੇਖ ਸ਼ਿੱਬੂ ਦੀ ਸਾਰੀ ਹੈਂਕੜ ਕੂਚ ਕਰ ਗਈ ਤੇ ਉਹ ਜੀਪ ਹੇਠਾਂ ਵੜ ਕੇ ਟਾਇਰ ਦੇ ਓਹਲੇ ਲੁਕਣ ਦਾ ਯਤਨ ਕਰਨ ਲੱਗਾ। ਭਾਈ ਬ੍ਰਹਮਾ ਨੇ ਅੱਗੇ ਵਧ ਕੇ ਕਾਲਰ ਤੋਂ ਫੜ ਕੇ ਉਸ ਨੂੰ ਉੱਪਰ ਉਠਾਇਆ। ਫਿਰ ਭਾਈ ਅਵਤਾਰ ਸਿੰਘ ਬ੍ਰਹਮਾ ਨੇ ਡਰ ਨਾਲ ਕੰਬ ਰਹੇ ਸ਼ਿੱਬੂ ਦੇ ਮੂੰਹੋਂ ਹੀ ਉਸ ਦੇ ਜ਼ੁਲਮਾਂ ਦਾ ਵਿਸਤਾਰ ਹਾਸਲ ਕਰਕੇ ਆਪਣੀ ਹੱਥੀਂ ਇਹਨਾਂ ਜ਼ੁਲਮਾਂ ਦੀ ਸਜ਼ਾ ਦਿੰਦਿਆਂ ਉਸ ਦੀ ਬਦਰੂਹ ਨੂੰ ਅਗਲੇ ਜਹਾਨ ਵਿੱਚ ਇਹਨਾਂ ਜ਼ੁਲਮਾਂ ਦੇ ਹਿਸਾਬ ਕਿਤਾਬ ਲਈ ਰਵਾਨਾ ਕਰ ਦਿੱਤਾ। ਇਸ ਤੋਂ ਬਾਅਦ ਜੈਕਾਰੇ ਛੱਡਦਾ ਜੁਝਾਰੂ ਸਿੰਘਾਂ ਦਾ ਜਥਾ ਭਾਈ ਬ੍ਰਹਮਾ ਦੀ ਅਗਵਾਈ ਵਿੱਚ ਆਪਣੇ ਰਾਹ ਪੈ ਗਿਆ। ਇਹ ਘਟਨਾ ਜੰਗਲ ਦੇ ਅੱਗ ਵਾਂਗ ਇਲਾਕੇ ਵਿੱਚ ਘੁੰਮੀ ਤੇ ਇਸ ਘਟਨਾ ਤੇ ਵਾਰਾਂ ਗਾ ਕੇ ਕਵੀਸ਼ਰਾਂ ਨੇ ਇਸ ਨੂੰ ਪੂਰੇ ਪੰਜਾਬ ਵਿੱਚ ਫੈਲਾ ਦਿੱਤਾ। ਖਾਸ ਕਰਕੇ ਇਹ ਤਾਂ ਬੜੀ ਮਸ਼ਹੂਰ ਹੋਈ, ਕਹਿੰਦੇ ਵੀ ਸ਼ਿੱਬੂ ਕਹਿੰਦਾ ਵੇਖਣੀ ਬ੍ਰਹਮੀ, ਬ੍ਰਹਮਾ ਦਾ ਦੀਦਾਰ ਹੋ ਗਿਆ। ਇਸ ਪਿੱਛੋਂ ਭਾਈ ਬ੍ਰਹਮਾ ਦਾ ਦਬਦਬਾ ਬਹੁਤ ਵੱਧ ਗਿਆ, ਇੱਥੋਂ ਤੱਕ ਕਿ ਆਪ ਦਾ ਖੁੱਲ੍ਹਾ ਚੱਰ ਰਿਹਾ ਘੋੜਾ ਇੱਕ ਵਾਰ ਇਲਾਕੇ ਦੀ ਪੁਲਿਸ ਫੜ ਕੇ ਥਾਣੇ ਲੈ ਗਈ। ਜਦੋਂ ਪਿੰਡ ਗੇੜਾ ਮਾਰਨ ਆਏ ਭਾਈ ਬ੍ਰਹਮਾ ਨੂੰ ਇਸ ਦੀ ਖਬਰ ਮਿਲੀ ਤਾਂ ਉਹਨਾਂ ਪਿੰਡ ਦੇ ਇੱਕ ਮੋਹਤਬਰ ਦੇ ਹੱਥ ਇੱਕ ਚਿੱਠੀ ਥਾਣੇ ਭੇਜੀ ਕਿ ਮੇਰਾ ਘੋੜਾ ਵਾਪਸ ਪਿੰਡ ਛੱਡ ਜਾਓ। ਇਹ ਚਿੱਠੀ ਥਾਣੇ ਅੱਪੜਨ ਦੀ ਦੇਰ ਸੀ ਕਿ ਪੁਲਿਸ ਵਾਲੇ ਘੋੜੇ ਨੂੰ ਜੀਪ ਪਿੱਛੇ ਬੰਨ੍ਹ ਕੇ ਲਿਆਏ ਅਤੇ ਬ੍ਰਹਮਪੁਰਾ ਪਿੰਡ ਵਿੱਚ ਛੱਡ ਕੇ ਵਾਪਸ ਚਲੇ ਗਏ। ਭਾਈ ਬ੍ਰਹਮਾ ਪੂਰੀ ਸ਼ਾਨ ਨਾਲ ਘੋੜੇ ਤੇ ਸਵਾਰ ਹੋਇਆ ਤੇ ਆਪਣੇ ਰਾਹ ਪੈ ਗਿਆ। ਦਰਿਆ ਦੇ ਕੰਢੇ-ਕੰਢੇ ਫੈਲੇ ਵਿਸ਼ਾਲ ਮੰਡ ਖੇਤਰ ਦੇ ਚੱਪੇ-ਚੱਪੇ ਦਾ ਭੇਤੀ ਹੋਣ ਕਾਰਨ ਭਾਈ ਬ੍ਰਹਮਾ ਨੂੰ ਮੰਡ ਦਾ ਬਾਦਸ਼ਾਹ ਕਿਹਾ ਜਾਂਦਾ ਸੀ। ਕਹਿੰਦੇ ਜਦੋਂ ਰਬੈਰੋ ਨੇ ਮੰਡ ਦੇ ਖੇਤਰ ਵਿੱਚੋਂ ਜੁਝਾਰੂ ਸਿੰਘਾਂ ਦੇ ਸਫਾਏ ਲਈ ਹੈਲੀਕਾਪਟਰਾਂ ਦੀ ਮਦਦ ਨਾਲ ਵਿਸ਼ਾਲ ਮੰਡ ਆਪਰੇਸ਼ਨ ਆਰੰਭ ਕੀਤਾ ਤਾਂ ਭਾਈ ਬ੍ਰਹਮਾ ਨੇ ਇਸ ਵੱਡੇ ਹਮਲੇ ਦਾ ਪੂਰੀ ਜਾਂਬਾਜ਼ੀ ਨਾਲ ਟਾਕਰਾ ਕੀਤਾ ਤੇ ਇੱਕ ਹੈਲੀਕਾਪਟਰ ਨੂੰ ਫੁੰਡ ਕੇ ਹੇਠਾਂ ਸੁੱਟ ਲਿਆ। ਇਸ ਤੋਂ ਬਾਅਦ ਪੁਲਿਸ ਫੋਰਸ ਨੇ ਬੜਾ ਜ਼ੋਰਦਾਰ ਹਮਲਾ ਕੀਤਾ। ਗਹਿਗੱਚ ਮੁਕਾਬਲੇ ਵਿੱਚ ਪੁਲਿਸ ਦਾ SSP PM ਦਾਸ ਸਖਤ ਜ਼ਖਮੀ ਹੋ ਗਿਆ ਤੇ ਪੁਲਿਸ ਫੋਰਸ ਨੂੰ ਉਸ ਨੂੰ ਚੁੱਕ ਕੇ ਵਾਪਸ ਭੇਜਣਾ ਪਿਆ। ਇਸ ਤੋਂ ਬਾਅਦ ਪੁਲਿਸ ਨੇ ਮੰਡ ਵਿੱਚ ਪੈਰ ਧਰਨ ਦੀ ਜੁਰਤ ਨਹੀਂ ਕੀਤੀ। ਕਹਿੰਦੇ ਇਹਨਾਂ ਝੜਪਾਂ ਵਿੱਚ ਹੀ ਭਾਈ ਬ੍ਰਹਮਾ ਦੇ ਹੱਥ ਤੇ ਗੋਲੀ ਲੱਗੀ, ਜਿਸ ਨਾਲ ਉਹਨਾਂ ਦੀ ਇੱਕ ਉਂਗਲ ਕੱਟੀ ਗਈ, ਪਰ ਫੇਰ ਵੀ ਆਪ ਉੱਥੇ ਹੀ ਫੁਰਤੀ ਤੇ ਸ਼ਾਨ ਨਾਲ ਮਾਝੇ ਦੀ ਸਰਜ਼ਮੀਨ ਤੇ ਵਿਚਰਦੇ ਦਿੱਲੀ ਦੇ ਰਾਖਿਆਂ ਨਾਲ ਟਕਰਾਉਂਦੇ ਰਹੇ ਤੇ ਉਹਨਾਂ ਲਈ ਇੱਕ ਹਊਆ ਬਣੇ ਰਹੇ। ਕਈ ਜ਼ਬਰਦਸਤ ਘੇਰਿਆਂ ਨੂੰ ਤੋੜ ਕੇ ਨਿਕਲ ਜਾਣ ਕਾਰਨ ਆਪ ਬਾਰੇ ਇਹ ਪ੍ਰਚਲਿਤ ਹੋ ਗਿਆ ਸੀ ਕਿ gurbani ਪੜ੍ਹਦੇ ਰਹਿਣ ਕਾਰਨ ਆਪ ਵਿੱਚ ਕੋਈ ਗੈਬੀ ਸ਼ਕਤੀ ਪ੍ਰਵੇਸ਼ ਕਰ ਗਈ ਹੈ। ਜਦੋਂ ਦਿੱਲੀ ਦੇ ਤਖਤ ਨੇ ਸਿੱਖ ਜੁਝਾਰੂਆਂ ਦੇ ਖਾਤਮੇ ਲਈ ਪੁਲਿਸ ਦਾ ਮਨੋਬਲ ਵਧਾਉਣ ਹਿੱਤ CRP force ਦੀਆਂ ਧਾੜਾਂ ਪੰਜਾਬ ਵਿੱਚ ਭੇਜ ਦਿੱਤੀਆਂ ਤਾਂ ਭਾਈ ਬ੍ਰਹਮਾ ਦੇ ਪਿੰਡ ਵੀ CRP ਦੀ ਇੱਕ ਛਾਉਣੀ ਪਾ ਦਿੱਤੀ ਗਈ। ਇਹ ਛਾਉਣੀ ਉਸੇ ਸਕੂਲ ਵਿੱਚ ਸੀ ਜਿੱਥੇ ਨਿੱਕੇ ਹੁੰਦੇ ਬ੍ਰਹਮਾ ਪੜ੍ਹਦਾ ਰਿਹਾ ਸੀ। ਹਕੂਮਤੀ ਤਾਕਤ ਵਿੱਚ ਭੂਤਰੇ CRP ਵਾਲਿਆਂ ਨੇ ਆਪਣੀ ਫਿਤਰਤ ਅਨੁਸਾਰ ਪਿੰਡ ਦੀਆਂ ਧੀਆਂ ਭੈਣਾਂ ਨਾਲ ਛੇੜਖਾਨੀਆਂ ਕਰਨੀਆਂ ਕਹਿੰਦੇ ਵੀ ਆਰੰਭ ਕਰ ਦਿੱਤੀਆਂ। ਇਹ ਖਬਰਾਂ ਜਦੋਂ ਭਾਈ ਬ੍ਰਹਮਾ ਤੱਕ ਪੁੱਜੀਆਂ ਤਾਂ ਉਹਨਾਂ ਦਾ ਖੂਨ ਖੌਲ ਉੱਠਿਆ। ਆਪ ਦੋ ਸਿੰਘਾਂ ਸਮੇਤ ਆਪਣੇ ਪਿੰਡ ਵਿੱਚ ਆਏ ਤੇ ਗੁਰਦੁਆਰਾ ਸਾਹਿਬ ਦੇ ਲਾਊਡ ਸਪੀਕਰ ਰਾਹੀਂ CRP ਵਾਲਿਆਂ ਨੂੰ ਮੈਦਾਨ ਵਿੱਚ ਆ ਕੇ ਮੁਕਾਬਲਾ ਕਰਨ ਲਈ ਲਲਕਾਰਿਆ। ਸ਼ੇਰ ਦੀ ਲਲਕਾਰ ਸੁਣਦਿਆਂ ਹੀ CRP ਵਾਲੇ ਸੁਸਰੀਆਂ ਵਾਂਗ ਸੌਂ ਗਏ।
ਉਹਨਾਂ ਨੂੰ ਆਪਣੇ ਘੁਰਨਿਆਂ ਅੰਦਰ ਮੂੰਹ ਲੁਕਾ ਕੇ ਦੜ ਵੱਟਦਿਆਂ ਵੇਖ ਭਾਈ ਬ੍ਰਹਮਾ ਨੇ ਲਲਕਾਰਦੇ ਹੋਏ ਗੋਲੀਆਂ ਚਲਾਉਣੀਆਂ ਆਰੰਭ ਕਰ ਦਿੱਤੀਆਂ। ਕਰੀਬ 25 ਮਿੰਟ ਵਿੱਚ ਭਾਈ ਬ੍ਰਹਮਾ ਨੇ 25 ਫਾਇਰ ਕੀਤੇ ਤੇ ਸੀਆਰਪੀ ਨੂੰ ਲਲਕਾਰਦੇ ਰਹੇ, ਪਰ ਜਦੋਂ ਉਹ ਘੁਰਨਿਆਂ ਚੋਂ ਬਾਹਰ ਨਾ ਨਿਕਲੇ ਤਾਂ ਆਖਰ ਲਲਕਾਰ ਕੇ ਤੇ ਗੋਲੀਆਂ ਚਲਾਉਂਦੇ ਭਾਈ ਅਵਤਾਰ ਸਿੰਘ ਬ੍ਰਹਮਾ ਆਪਣੇ ਰਾਹ ਪੈ ਗਏ। ਪੁਲਿਸ ਦੀ ਅਸਫਲਤਾ ਨੂੰ ਸਫਲਤਾ ਵਿੱਚ ਬਦਲਣ ਲਈ ਸੀਆਰਪੀ ਦੀ ਸਮੁੱਚੀ ਫੋਰਸ ਲਈ ਇਹ ਇੱਕ ਨਮੋਸ਼ੀ ਭਰੀ ਘਟਨਾ ਸੀ ਕਹਿੰਦੇ, ਜਿਸ ਨੇ ਸਰਕਾਰ ਨੂੰ ਧੁਰ ਤੱਕ ਇਹ ਤਾਪ ਚਾੜ੍ਹ ਦਿੱਤਾ ਕਿ ਜੇਕਰ ਇਸ ਘਟਨਾ ਵਿੱਚ ਸੀਆਰਪੀ ਦੀ ਜ਼ਾਹਰ ਹੋ ਗਈ ਬੁਜ਼ਦਿਲੀ ਤੇ ਬਹਾਦਰੀ ਦਾ ਮੁਲੰਮਾ ਨਾ ਚਾੜ੍ਹਿਆ ਗਿਆ ਤਾਂ ਸਮੂਹ ਫੋਰਸਾਂ ਦੇ ਹੌਸਲੇ ਪਸਤ ਹੋ ਜਾਣਗੇ। ਫਿਰ ਸੀਆਰਪੀ ਦੀ ਇਸ ਨਮੋਸ਼ੀ ਨੂੰ ਬਹੁਤ ਹੀ ਭੱਦੇ ਤਰੀਕੇ ਨਾਲ ਧੋਤਾ ਗਿਆ ਕਹਿੰਦੇ। ਚਾਰ ਚਫੇਰਿਓਂ ਆਈਆਂ ਸੀਆਰਪੀ ਵਾਲਿਆਂ ਦੀਆਂ ਜਾਬਰ ਧਾੜਾਂ ਬ੍ਰਹਮਪੁਰਾ ਪਿੰਡ ਦੇ ਕਹਿਰ ਬਣ ਕੇ ਟੁੱਟ ਪਈਆਂ। ਸ਼ਰਾਬੀ ਹੋਏ ਸੀਆਰਪੀ ਵਾਲਿਆਂ ਨੇ ਘਰਾਂ ਦੇ ਵਿੱਚ ਜਾ ਕੇ ਔਰਤਾਂ ਦੀ ਬੇਪਤੀ ਕੀਤੀ, ਬੰਦਿਆਂ ਨੂੰ ਬੁਰੀ ਤਰ੍ਹਾਂ ਕੁੱਟਿਆ ਤੇ ਗੁਰਦੁਆਰੇ ਤੇ ਹਮਲਾ ਕਰਕੇ ਬੜੇ ਹੀ ਘਟੀਆ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਗੁਰਦੁਆਰੇ ਨੂੰ ਕਹਿੰਦੇ ਵੀ ਅੱਗ ਲਾ ਦਿੱਤੀ ਗਈ। ਦਿੱਲੀ ਦਾ ਇਹ ਭੱਦਾ ਪ੍ਰਤੀਕਰਮ ਬ੍ਰਹਮਪੁਰਾ ਕਾਂਡ ਨਾਲ ਮਸ਼ਹੂਰ ਹੋਇਆ, ਜਿਸ ਨਾਲ ਸਿੱਖਾਂ ਦੇ ਦਿਲ ਅੰਦਰ ਰੋਹ ਦੇ ਭਾਂਬੜ ਮਚ ਉੱਠੇ ਤੇ ਅਖੀਰ ਕੇਂਦਰ ਨੂੰ ਸਿੱਖ ਰੋਹ ਤੋਂ ਡਰਦਿਆਂ ਸੀਆਰਪੀ ਦੀ ਛਾਉਣੀ ਉਥੋਂ ਹਟਾਉਣੀ ਪਈ। ਭਾਈ ਅਵਤਾਰ ਸਿੰਘ ਬ੍ਰਹਮਾ ਦੀ ਅਗਵਾਈ ਵਿੱਚ ਲਿਬਰੇਸ਼ਨ ਫੋਰਸ ਦੀ ਬੱਬਰ ਖਾਲਸਾ ਨਾਲ ਕਾਇਮ ਹੋਈ ਸਿਧਾਂਤਕ ਏਕਤਾ ਤੋੜ ਤੱਕ ਨਿਭੀ। ਆਮ ਤੌਰ ਤੇ ਬੱਬਰਾਂ ਅਤੇ ਉਹਨਾਂ ਦੇ ਸਹਿਯੋਗੀਆਂ ਨੂੰ ਸਰਬੱਤ ਖਾਲਸਾ ਵੱਲੋਂ ਬਣੀ ਪੰਥਕ ਕਮੇਟੀ ਦੇ ਵਿਰੋਧੀ ਮੰਨਿਆ ਜਾਂਦਾ ਸੀ, ਪਰ ਭਾਈ ਬ੍ਰਹਮਾ ਨੇ ਭਾਈ ਵਧਾਵਾ ਸਿੰਘ ਬੱਬਰ ਦਾ ਸਾਲ 1988 ਵਿੱਚ ਲੰਡਨ ਦੇ ਦੇਸ਼ ਪ੍ਰਦੇਸ਼ 'ਚ ਛਪੀ ਇੱਕ ਸਾਂਝੀ ਇੰਟਰਵਿਊ, ਜਿੱਥੇ ਉਹਨਾਂ ਦਾ ਪੱਖ ਖੂਬਸੂਰਤੀ ਨਾਲ ਪੇਸ਼ ਕਰਦੀ ਹੈ, ਉੱਥੇ ਉਹਨਾਂ ਦੀ ਸਿਆਣਪ ਨੂੰ ਵੀ ਦਰਸਾਉਂਦੀ ਹੈ। ਇਸ ਮੁਲਾਕਾਤ ਵਿੱਚ ਉਹਨਾਂ ਨੇ ਪਹਿਲੀ ਗੱਲ ਇਹ ਕੀਤੀ ਕਿ ਅਸੀਂ ਪੰਥਕ ਕਮੇਟੀ ਨਾਲ ਰਲਣ ਨੂੰ ਤਿਆਰ ਹਾਂ, ਪਰ ਪੰਥਕ ਕਮੇਟੀ ਸਾਨੂੰ ਆਪਣੇ ਨਾਲ ਨਹੀਂ ਰਲਾਉਂਦੀ। ਪੰਥਕ ਕਮੇਟੀ ਨਾਲ ਆਪਣੇ ਸਿਧਾਂਤਕ ਮਤਭੇਦਾਂ ਦਾ ਜ਼ਿਕਰ ਕਰਦਿਆਂ ਇਹਨਾਂ ਦੋਹਾਂ ਜਰਨੈਲਾਂ ਨੇ ਕਿਹਾ ਵੀ ਸਰਬੱਤ ਖਾਲਸਾ 'ਚ ਸਾਰੀਆਂ ਜਥੇਬੰਦੀਆਂ ਨੂੰ ਬੁਲਾਇਆ ਜਾਣਾ ਚਾਹੀਦਾ ਹੈ, ਪਰ ਉਹਨਾਂ ਨੇ ਸਰਬੱਤ ਖਾਲਸਾ ਵਿੱਚ ਦਮਦਮੀ ਟਕਸਾਲ ਨਾਲ ਸੰਬੰਧਿਤ ਗਰੁੱਪ ਹੀ ਬੁਲਾਏ। ਉਹਨਾਂ ਕਿਹਾ ਵੀ ਇੱਕ ਪਾਸੇ ਪੰਥਕ ਕਮੇਟੀ ਨੂੰ ਸੁਪਰੀਮ ਕਿਹਾ ਜਾਂਦਾ ਹੈ, ਪਰ ਦੂਜੇ ਪਾਸੇ ਉਹ ਹਰ ਫੈਸਲਾ ਦਮਦਮੀ ਟਕਸਾਲ ਤੋਂ ਪੁੱਛ ਕੇ ਕਰਦੀ ਹੈ, ਫਿਰ ਉਹ ਸੁਪਰੀਮ ਕਿਵੇਂ ਹੋਈ? ਇਸ ਤੋਂ ਕੋਈ ਇਹ ਨਾ ਸਮਝ ਬੈਠੇ ਕਿ ਇਹ ਜਰਨੈਲ ਦਮਦਮੀ ਟਕਸਾਲ ਦੇ ਵਿਰੋਧੀ ਨੇ। ਇਸ ਲਈ ਉਕਤ ਮੁਲਾਕਾਤ 'ਚ ਇਹਨਾਂ ਦੋਹਾਂ ਜਰਨੈਲਾਂ ਨੇ ਸਪਸ਼ਟ ਕਰਦਿਆਂ ਕਿਹਾ ਕਿ ਅਸੀਂ ਦਮਦਮੀ ਟਕਸਾਲ ਦਾ ਸੱਚੇ ਦਿਲੋਂ ਸਤਿਕਾਰ ਕਰਦੇ ਹਾਂ, ਟਕਸਾਲ ਵਿਰੁੱਧ ਸਾਡੀ ਜ਼ਬਾਨ 'ਚੋਂ ਕਦੇ ਕੋਈ ਸ਼ਬਦ ਨਹੀਂ ਨਿਕਲੇਗਾ, ਅਸੀਂ ਦਮਦਮੀ ਟਕਸਾਲ ਨੂੰ ਮੱਥਾ ਟੇਕਦੇ ਹਾਂ। ਜੁਝਾਰੂ ਜਥੇਬੰਦੀਆਂ ਦੇ ਕੁਝ ਸਿਧਾਂਤਕ ਮਤਭੇਦਾਂ ਦਾ ਫਾਇਦਾ ਉਠਾ ਕੇ ਭਰਾ ਮਾਰੂ ਜੰਗ ਆਰੰਭ ਕਰਵਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਨੇ ਇੱਕ ਵਾਰ ਇਹਨਾਂ ਜਰਨੈਲਾਂ ਵੱਲੋਂ ਬਾਬਾ ਮਾਨੋ ਚਾਹਲ ਦੇ ਸਰਕਾਰੀ ਏਜੰਟ ਹੋਣ ਦਾ ਦੋਸ਼ ਆਜ਼ਾਦੇ ਕੌਮ ਦੇ 30 ਜੂਨ 1988 'ਚ ਲਗਵਾ ਦਿੱਤਾ, ਤਾਂ ਇਸ ਦਾ ਖੰਡਨ ਕਰਦੇ ਹੋਏ ਭਾਈ ਅਵਤਾਰ ਸਿੰਘ ਬ੍ਰਹਮਾ ਤੇ ਭਾਈ ਵਧਾਵਾ ਸਿੰਘ ਬੱਬਰ ਨੇ ਦੇਸ਼ ਪ੍ਰਦੇਸ਼ ਨੂੰ ਆਖਿਆ ਕਿ ਬਾਬਾ ਮਾਨੋ ਚਾਹਲ ਨੂੰ ਸਰਕਾਰੀ ਏਜੰਟ ਕਹਿਣ ਵਾਲੇ ਰੌ ਦੇ ਬੰਦੇ ਨੇ। ਲੜਾਈ ਦੇ ਢੰਗ 'ਚ ਮਤਭੇਦ ਹੋ ਸਕਦੇ ਨੇ, ਪਰ ਸਿਧਾਂਤਕ ਤੌਰ ਤੇ ਸਾਡਾ ਸਾਰਿਆਂ ਦਾ ਨਿਸ਼ਾਨਾ ਇੱਕ ਹੈ। ਜਿਹੜਾ ਜੁਝਾਰੂ ਵੀ ਖਾਲਿਸਤਾਨ ਦੀ ਕਹਿੰਦੇ ਵੀ ਪ੍ਰਾਪਤੀ ਲਈ ਸਿਰ ਤਲੀ ਤੇ ਰੱਖੀ ਫਿਰਦਾ ਹੈ, ਉਸ ਵਿਰੁੱਧ ਸਾਡੀ ਆਤਮਾ ਕਦੇ ਕੁਝ ਨਹੀਂ ਕਹਿ ਸਕਦੀ।
ਅਸੀਂ ਤਾਂ ਉਸ ਨੂੰ ਧੰਨ ਹੀ ਆਖਾਂਗੇ। ਮੈਦਾਨੇ ਜੰਗ ਵਿੱਚ ਜੂਝਣ ਵਾਲਾ ਕੋਈ ਜੁਝਾਰੂ ਸਰਕਾਰੀਆ ਨਹੀਂ ਹੋ ਸਕਦਾ। ਅਸੀਂ ਬਾਬਾ ਮਾਨੋ ਚਾਹਲ ਅਤੇ ਜਨਰਲ ਸੁਖਦੇਵ ਸਿੰਘ ਝਾਮਕੇ ਦਾ ਦਿਲੋਂ ਸਤਿਕਾਰ ਕਰਦੇ ਹਾਂ ਅਤੇ ਦੇਸ਼ ਪ੍ਰਦੇਸ਼ ਰਾਹੀਂ ਸਮੂਹ ਸਿੱਖ ਸੰਗਤ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਡੀ ਹਿੰਦ ਸਰਕਾਰ ਦੇ ਨਾਲ ਟੱਕਰ ਹੈ ਅਤੇ ਸਾਡੀ ਮੰਜ਼ਿਲ ਕਹਿੰਦਾ ਵੀ ਇੱਕੋ ਹੀ ਹੈ। ਦੁਸ਼ਮਣ ਅਜਿਹੇ ਬਿਆਨ ਲਵਾ ਕੇ ਹਰ ਚਾਲ ਚੱਲੇਗਾ, ਸਭ ਮਾਈ ਭਾਈ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਇਸ ਮੁਲਾਕਾਤ ਵਿੱਚੋਂ ਭਾਈ ਅਵਤਾਰ ਸਿੰਘ ਬ੍ਰਹਮਾ ਦੀ ਦੂਰ ਅੰਦੇਸ਼ੀ ਦੇ ਦਰਸ਼ਨ ਹੁੰਦੇ ਸਨ। ਇਸੇ ਤਰ੍ਹਾਂ ਆਪਣੀ ਹਰ ਇੱਕ ਜਿੱਤ ਨੂੰ ਇਤਿਹਾਸ ਦੀਆਂ ਪੈੜਾਂ ਤੇ ਬਿਖਰੇਂਦਾ ਭਾਈ ਅਵਤਾਰ ਸਿੰਘ ਬ੍ਰਹਮਾ ਪੰਜਾਬ ਦੀ ਪਾਵਨ ਧਰਤੀ ਤੇ ਚੜ੍ਹੇ ਦੁਸ਼ਮਣਾਂ ਦੇ ਕਟਕਾਂ ਦੇ ਗੜ੍ਹਾਂ ਨਾਲ ਟਕਰਾਉਂਦਾ ਤੇ ਉਹਨਾਂ ਨਾਲ ਲੁਕਣ ਮੀਚੀ ਖੇਡ ਕੇ ਗੁਰੀਲਾ ਜੰਗ ਲੜਦਾ ਹੋਇਆ ਇੱਕ ਦਿਨ ਦੁਸ਼ਮਣ ਦੀ ਫੌਜ ਵਿੱਚ ਕੱਲਮ ਕੱਲਾ ਘਿਰ ਗਿਆ ਤੇ ਮਿਤੀ 26 ਜੁਲਾਈ 1988 ਨੂੰ ਸਿੱਖੀ ਰਵਾਇਤਾਂ ਅਨੁਸਾਰ ਜੂਝਦਾ ਹੋਇਆ ਸ਼ਹੀਦ ਹੋ ਗਿਆ। ਕਿਹਾ ਜਾਂਦਾ ਹੈ ਕਿ ਇਸ ਸੂਰਮੇ ਦੇ ਸਰਹੱਦ ਪਾਰ ਕਰਨ ਬਾਰੇ ਪੂਰੀ ਪੂਰੀ ਸੂਚਨਾ ਅਗਾਂਹ ਹੀ ਫੌਜ ਤੇ ਏਜੰਸੀਆਂ ਤੱਕ ਕਿਸੇ ਗੱਦਾਰ ਨੇ ਪਹੁੰਚਾ ਦਿੱਤੀ ਸੀ। ਆਪ ਦੀ ਸ਼ਹੀਦੀ ਤੇ ਦੁਸ਼ਮਣ ਨੇ ਅਥਾਹ ਖੁਸ਼ੀਆਂ ਮਨਾਈਆਂ, ਪਰ ਉਹ ਨਹੀਂ ਸੀ ਜਾਣਦੇ ਕਿ ਇਹ ਸੂਰਮਾ ਦੁੱਲੇ ਭੱਟੀ ਵਾਂਗ ਆਪਣੀ ਬਹਾਦਰੀ ਦੀਆਂ ਜਿਹੜੀਆਂ ਗਾਥਾਵਾਂ ਖੁਸ਼ਬੂ ਵਾਂਗ ਪੰਜਾਬ ਦੀਆਂ ਪੌਣਾਂ ਵਿੱਚ ਘੋਲ ਗਿਆ ਹੈ, ਉਹਨਾਂ ਵਿੱਚ ਅਜਿਹੇ ਹਜ਼ਾਰਾਂ ਹੀ ਸਿਰਲੱਥ ਸੂਰਮੇ ਪੈਦਾ ਕਰਨ ਦੀ ਸਮਰੱਥਾ ਹੈ। ਸੋ ਇਹ ਸੀ ਸਾਰੀ ਜੀਵਨੀ ਸ਼ਹੀਦ ਭਾਈ ਅਵਤਾਰ ਸਿੰਘ ਬ੍ਰਹਮਾ ਹੋਰਾਂ ਦੀ। ਸੋ ਐਸੇ ਤਰ੍ਹਾਂ ਦਾ ਇਤਿਹਾਸ ਲੈ ਕੇ ਤੁਹਾਨੂੰ ਫੇਰ ਮਿਲਾਂਗੇ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।